श्री नामदेव जी महाराज ਦੇ ਅੰਦਰ ਭਾਵਨਾ ਪ੍ਰਧਾਨ ਹੈ। ਦਰਸਲ ਭਗਤ ਨਾਮਦੇਵ ਜੀ ਮਹਾਰਾਜ ਭਾਵਨਾ ਪ੍ਰਧਾਨ ਪੁਰਸ਼ ਨੇ ਤੇ ਜਿੱਥੇ ਭਾਵਨਾ ਪ੍ਰਧਾਨ ਹੈ ਜਜ਼ਬੇ ਪ੍ਰਧਾਨ ਨੇ ਬਸ ਉਹੀ ਭਗਤ ਹੈ। ਦੋ ਤਰ੍ਹਾਂ ਦੇ ਮਨੁੱਖ ਨੇ। ਕੋਈ ਅਕਲ ਦੇ ਤਲ ਤੇ ਜੀਉਂਦਾ ਹੈ। ਕੋਈ ਹਿਰਦੇ ਦੇ ਤਲ ਤੇ ਜੀਉਂਦਾ ਹੈ। ਕੋਈ ਬੌਧਿਕ ਤਲ ਤੇ ਜੀਉਂਦਾ ਹੈ। ਕੋਈ ਦਿਲ ਦੇ ਤਲ ਤੇ ਜੀਉਂਦਾ ਹੈ ਜੀਵਨ ਦੇ ਇਹ ਦੋ ਢੰਗ ਨੇ ਜੋ ਬੌਧਿਕ ਤਲ ਤੇ ਜੀ ਰਿਹਾ ਹੈ ਉਸ ਦੇ ਅੰਦਰ ਵਿਚਾਰ ਪ੍ਰਧਾਨ ਹੋਵੇਗੀ ਜੋ ਹਿਰਦੇ ਦੇ ਤਲ ਤੇ ਜੀ ਰਿਹਾ ਹੈ ਉੱਥੇ ਭਾਵ ਪ੍ਰਧਾਨ ਹੋਵੇਗਾ ਪਰ ਜੋ ਨਾ ਬੌਧਿਕ ਤਲ ਤੇ ਜੀ ਰਿਹਾ ਹੈ ਤੇ ਨਾ ਹਿਰਦੇ ਦੇ ਤਲ ਤੇ ਜੀ ਰਿਹਾ ਹੈ ਉਹ ਮਨੁੱਖ ਹੀ ਨਹੀਂ ਹੈ ਉਹ ਪਸ਼ੂ ਹੈ ਪਸ਼ੂ ਇਹਨਾਂ ਦੋਹਾਂ ਥੱਲਾ ਤੋਂ ਥੱਲੇ ਹੀ ਜੀਉਂਦਾ ਹੈ ਇੱਥੇ ਪ੍ਰਸ਼ਨ ਖੜਾ ਹੁੰਦਾ ਹੈ भाव प्रधान है कि विचार प्रधान है दरअसल विचार नाल वस्तु नु समझणा है हस्ती नु समझणा है और भाव नाल हस्ती नाल जुड़णा है वस्तु नाल जुड़णा है अगर भाव ना होए ता जुड़ नहीं सकंगे विचार ना होए ता समझ नहीं सकंगे जन्म तो मनुख भाव ही लेके आंदा है इस तो एक गल स्पष्ट हो गई ਕਿ ਵਿਚਾਰ ਨਾਲੋਂ ਭਾਵ ਦੀ ਆਵਸ਼ਕਤਾ ਜ਼ਿਆਦਾ ਹੈ ਅਧਿਕ ਹੈ ਭਾਵ ਪ੍ਰਥਮ ਹੈ ਵਿਚਾਰ ਬਾਅਦ ਦੇ ਚ ਹੈ ਭਾਵ ਕਰਕੇ ਇੱਕ 마ਸੂਮ ਬੱਚਾ ਮਾਂ ਨਾਲ ਸੰਬੰਧ ਜੋੜਦਾ ਹੈ ਪਿਤਾ ਨਾਲ ਸੰਬੰਧ ਜੋੜਦਾ ਹੈ ਭੈਣਾਂ ਨਾਲ ਸੰਬੰਧ ਜੋੜਦਾ ਹੈ ਭਰਾਵਾਂ ਨਾਲ ਸੰਬੰਧ ਜੋੜਦਾ ਹੈ ਅਜੇ ਤੇ ਵਿਚਾਰ ਦੀ ਦੁਨੀਆ ਉੱਥੇ ਆਰੰਭ ਹੀ ਨਹੀਂ ਹੋਈ ਅਜੇ ਤੇ ਭਾਵ ਦੀ ਦੁਨੀਆ ਖਿੰਡਨੇ ਪਰਮਾਤਮਾ ਨੂੰ ਸਮਝਣ ਦੇ ਵਿੱਚ ਹੀ ਗਿਆਨੀਆਂ ਦਾ ਸਮਾਂ ਲੰਘ ਜਾਂਦਾ ਹੈ ਔਰ ਫਿਰ ਵੀ ਪੂਰਾ ਸਮਝਣਾ ਉਸ ਨੂੰ ਕਠਿਨ ਹੈ ਥੋੜਾ ਜਿਹਾ ਜੋ ਤੂੰ ਸਮਝਿਆ ਉਹਨੂੰ ਆਪਣੇ ਜ਼ਿੰਦਗੀ ਦੇ ਵਿੱਚ ਪ੍ਰਯੋਗ ਦੇ ਛਿਲਿਆ ਤੂੰ ਹੁਣ ਜਜ਼ਬਾ ਪੈਦਾ ਕਰ ਭਾਵ ਪੈਦਾ ਕਰ ਸ਼ਰਧਾ ਪੈਦਾ ਕਰ ਤੇ ਉਸ ਨਾਲ ਜੁੜ ਜਿਤਨਾ ਵੀ ਤੂੰ ਵਿਚਾਰੇਗਾ ਵਿਚਾਰਾਂ ਦੀ ਪੌਂਚ ਉਸ ਪ੍ਰਭੂ ਤੱਕ ਨਹੀਂ ਹੋਵੇਗੀ ਥੋੜੀ ਬਹੁਤ ਜੋ ਵਿਚਾਰ ਦੇ ਰਾਹੀ ਤੈਨੂੰ ਝਲਕ ਮਿਲੀਏ ਤੂੰ ਹੁਣ ਜੁੜਨ ਦੀ ਕੋਸ਼ਿਸ਼ ਕਰ ਪਰ ਵਿਚਾਰਾਂ ਦੀ ਦੁਨੀਆ ਜੋ ਬਹੁਤ ਅੱਗੇ ਲੰਘ ਜਾਏ ਮਹਾਨ ਦਾਰਸ਼ਨਿਕ ਹੋ ਜਾਏ ਮਹਾਨ ਫਲਸਫਰ ਹੋ ਜਾਏ ਤਾਂ ਫਿਰ ਉਸ ਲਈ ਜਜ਼ਬਿਆਂ ਨੂੰ ਪੈਦਾ ਕਰਨਾ ਬਹੁਤ ਕਠਿਨ ਹੋ ਜਾਂਦਾ ਹੈ ਉਰਦੂ ਦੇ عظیم ਸ਼ਾਇਰ ਇਕਬਾਲ ਦਾ ਐਸਾ ਕਹਿਣਾ ਹੈ ਤੇਰੇ ਸੀਨੇ 'ਮੇ ਦਮ ਹੈ ਦਿਲ ਨਹੀਂ ਹੈ ਤੇਰਾ ਦਮ ਗਰਮ ਹੈ ਇਹ ਮਹਿਫਿਲ ਨਹੀਂ ਹੈ nikal ja akal se aage ke ye noor chirag raah hai manzil nahi hai ae bande akal di duniya to agge lang ja jazbiyan di duniya ch pahunch valvaliyan di duniya ch pahunch bhavna di duniya ch pahunch je tu koi ras lena hai swaad lena hai anand lena hai haqeeqat hai akal te raste da div hai akal te raste da chaanana hai te hun ਦੀਵੇ ਦੀ ਕੋਈ ਪ੍ਰਕਰਮਾ ਕਰਦਾ ਰਹਿ ਜਾਏ ਤੇ ਮੰਜ਼ਲੇ ਮਕਸੂਦ ਤੱਕ ਪਹੁੰਚਣਾ ਕਠਣ ਹੋ ਜਾਏਗਾ ਆਮ ਆਖਿਆ ਜਾਂਦਾ ਹੈ ਕਈ ਵਾਰ ਅੰਧੀ ਸ਼ਰਦਾ ਵਾਲਾ ਵੀ ਭਟਕਦਾ ਭਟਕਦਾ ਪਹੁੰਚ ਜਾਂਦਾ ਹੈ ਪਰ ਕਈ ਵਾਰ ਵਿਚਾਰਾਂ ਦੇ ਪ੍ਰਕਰਮਾ ਕਰਨ ਵਾਲਾ ਵਿਚਾਰਾਂ ਦੇ ਵਿੱਚ ਹੀ ਫਸਾ ਰਹਿ ਜਾਂਦਾ ਹੈ ਔਰ ਈਸ਼ਵਰ ਤੱਕ ਪਹੁੰਚਣਾ ਉਸ ਲਈ ਔਖਾ ਹੋ ਜਾਂਦਾ ਹੈ ਵਿਚਾਰਕ ਆਪਣੇ ਵਿਚਾਰਾਂ ਦੇ ਵਿੱਚ ਹੀ ਕਈ ਵਾਰ ਉਲਝ ਕੇਰੇ ਜੋ ਹੈ ਰਹਿ ਜਾਂਦਾ ਹੈ ਹਜ਼ਾਰਾਂ ਸਾਲ ਫਿਲਾਸਫੀ ਕੀ ਤਨਾ ਤਨੀ ਰਹੀ ਖੁਦਾ ਕੀ ਬਾਤ ਜਹਾਂ ਤੇ ਥੀ ਵਹੀ ਤੇ ਰਹੀ ਆਖਰੇ ਕਿਤਨਾ ਵੀ ਖੱਪੀਏ ਕਿਤਨਾ ਵੀ ਵਿਚਾਰੀਏ ਤਾਂ ਵੀ ਵਿਚਾਰਦਿਆਂ ਵਿਚਾਰਦਿਆਂ ਪਤਾ ਚਲਦਾ ਹੈ ਕਿ ਜਿੱਥੋਂ ਅਸੀਂ ਸ਼ੁਰੂ ਹੋਈ ਸੀ ਉੱਥੇ ਹੀ ਖੜੇ ਇੱਕ ਕਦਮ ਵੀ ਅੱਗੇ ਨਹੀਂ ਵਧੇ ਵਿਚਾਰ ਵਿਚਾਰ ਕੇ ਜਦ ਐਸਾ ਪਤਾ ਚਲੇ ਉਹ ਸਾਡੇ ਵਿਚਾਰਾਂ ਚ ਨਹੀਂ ਆਉਂਦਾ ਉਹ ਸਾਡੇ ਸੋਚ ਮੰਡਲ ਦੇ ਚ ਨਹੀਂ ਆਉਂਦਾ ਉਹ ਸਾਡੇ ਬৌਧਿਕ ਪਕੜ ਦੇ ਚ ਨਹੀਂ ਆਉਂਦਾ ਬਸ ਉਸੇ ਸ਼ਨ ਚਾਹੀਦਾ ਹੈ ਕਿ ਮਨੁੱਖ ਜਜ਼ਬਿਆਂ ਨੂੰ ਜਨਮ ਦੇਵੇ ਸ਼ਰਧਾ ਨੂੰ ਜਨਮ ਦੇਵੇ ਵਿਸ਼ਵਾਸ ਨੂੰ ਜਨਮ ਦੇਵੇ ਭਾਵਨਾ ਨੂੰ ਜਨਮ ਦੇਵੇ ਤੋਂ ਭਗਤ ਨਾਮਦੇਵ ਜੀ ਮਹਾਰਾਜ ਭਾਵ ਪ੍ਰધાન ਪੁਰਸ਼ ਨੇ ਔਰ ਆਪ ਦੇ ਅੰਦਰ ਜਦੋਂ ਥੋੜਾ ਜਿਹਾ ਵੀ ਭਾਵ ਕਮਜ਼ੋਰ ਹੁੰਦਾ ਹੈ ਥੋੜਾ ਜਿਹਾ ਵੀ ਪ੍ਰੇਮ ਕਿਛੇ ਹਟਦਾ ਤਾਂ ਆਪ ਤੜਪ ਕੇ ਕਹਿੰਦੇ ਮੋਹ ਲਾਗਤੀ ਤਾਲਾ ਬੈਲੀ ਬਛਰੇ ਬਿਨ ਗਾਏ अकेਲੀ ਪਾਨੀਆਂ ਬਿਨ ਮੀਨ ਤਲਫੇ ਤਿਉਂ ਰਾਮ ਨਾਮ ਬਿਨ ਬਾਪਰੋ ਨਾਮਾ ਮੈਂ ਤੇ ਤੜਪਦਾ ਹੈ ਪ੍ਰਭੂ ਤੇਰੇ ਵਿਛੋੜੇ ਚ ਇੰਜ ਜੈਸੇ ਪਾਣੀ ਤੋਂ ਬਿਨਾ ਮਛਲੀ ਤੜਪਦੀ ਹੈ ਜਿਨੇ ਗਉ ਮਾਂ ਤੋਂ ਬਿਨਾ ਉਸਦਾ ਬਛੜਾ ਉਹ ਤੜਪਦਾ ਹੈ ਬਿਆਕਲ ਹੁੰਦਾ ਹੈ ਪੁਕਾਰਦਾ ਹੈ ਔਰ ਉੱਚੀ ਧੁਨ ਨਾਲ ਆਵਾਜ਼ ਮਾਰਦਾ ਹੈ हे ਪ੍ਰਭੂ ਜਦ ਵੀ ਰੰਚਕ ਮਾਤਰ ਵੀ ਵਿਛੋੜਾ ਹੋਵੇ ਤੇ ਵਿਛੋੜਾ ਕੀ ਹੈ ਜਜ਼ਬਿਆਂ ਦਾ ਕਮਜ਼ੋਰ ਹੋਣਾ ਭਾਵਨਾਵਾਂ ਦਾ ਕਮਜ਼ੋਰ ਹੋਣਾ ਸ਼ਰਦਾ ਦਾ ਛੇਣ ਹੋਣਾ ਪ੍ਰੇਮ ਦਾ ਥੋੜਾ ਜਿਹਾ ਬੁਝਣਾ ਬਸ ਉਸ ਦੇ ਨਾਲ ਹੀ ਭਗਤਾਂ ਦੇ ਅੰਦਰ ਤੜਪਣੀ ਸ਼ੁਰੂ ਹੋ ਜਾਂਦੀ ਹੈ ਕਾਰਨ ਕੇ પ્રેમ ਦੀ ਅਦਕਤਾ ਭਾਵਨਾ ਦੀ ਅਦਕਤਾ ਸ਼ਰਧਾ ਦੀ ਅਦਕਤਾ ਆਨੰਦ ਨੂੰ ਜਨਮ ਦਿੰਦੀ ਹੈ ਰਸ ਨੂੰ ਜਨਮ ਦਿੰਦੀ ਹੈ ਸ਼ਰਧਾ ਘਟੇ ਭਾਵਨਾ ਘਟੇ પ્રેમ ਘਟਿਆ ਰਸ ਘਟ ਜਾਂਦਾ ਹੈ ਔਰ ਬਿਲਕੁਲ ਪ੍ਰੇਮ ਨਹੀਂ ਬਿਲਕੁਲ ਸ਼ਰਧਾ ਨਹੀਂ ਬਿਲਕੁਲ ਭਾਵਨਾ ਨਹੀਂ ਤਾਂ ਦੇਖਿਆ ਜੇ ਬਿਲਕੁਲ ਕਥਾ ਕੀਰਤਨ ਦੇ ਚ ਰਸ ਨਹੀਂ ਰਹਿ ਜਾਂਦਾ ਬਿਲਕੁਲ ਸਤ ਸੰਗ ਦੇ ਚ ਰਸ ਨਹੀਂ ਰਹਿ ਜਾਂਦਾ ਰਸ ਤੇ ਤਾਂ ਹੁਣ ਬਣੇਗਾ ਜੇ ਇਸ ਸ਼ਬਦ ਨਾਲ ਕਥਾ ਨਾਲ ਕੀਰਤਨ ਨਾਲ ਭਾਵਨਾ ਜੋੜੀਏ ਸ਼ਰਧਾ ਜੋੜੀਏ ਪ੍ਰੇਮ ਜੋੜੀਏ ਤਾਂ ਫਿਰ ਰਸ ਦੀ ਗੰਗਾ ਵਗ ਤੁਰਦੀ ਹੈ ਔਰ ਪੇਨ ਮਨੁੱਖ ਨੂੰ ਤ੍ਰਿਪਤੀ ਦੇ ਜਾਂਦਾ ਹੈ ਸ਼ਰਧਾ ਭਾਵਨਾ ਵਾਲਾ ਮਨੁੱਖ ਅੱਠੇ ਪੈਰ ਤ੍ਰਿਪਤ ਰਹਿੰਦਾ ਹੈ ਸ਼ੁਕਰਾਨੇ ਵਿੱਚ ਰਹਿੰਦਾ ਹੈ ਜਿਣੀ ਚਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ ਬૌਧਿਕ ਤਲ ਤੇ ਜੀਣ ਵਾਲਾ ਬੰਦਾ ਉਹ ਅਕਸਰ ਗਿਲਿਆਂ ਦੇ ਛੇਂਦਾ ਹੈ हे ਪ੍ਰਭੂ ਮੈਂ ਇਤਨਾ ਕੀਤਾ ਤੇ ਪ੍ਰਾਪਤ ਕੀ ਹੋਇਆ ਬૌਧਿਕ ਤਲ ਤੇ ਜੀਵਣਾ ਵਾਲਾ ਮਨੁੱਖ ਅਕਸਰ ਵਪਾਰੀ ਹੋ ਜਾਂਦਾ ਹੈ ਉਹ ਦੁਨੀਆ ਦੇ ਛੋਟੀ ਦੇ ਵਪਾਰੀ ਸਮਝ ਲੈਣੇ ਚਾਹੀਦੇ ਨੇ ਕਿ ਬੌਧਿਕ ਤਲ ਤੇ ਜੀ ਰਹੇ ਨੇ ਹਿਰਦੇ ਦੇ ਤਲ ਤੇ ਨਹੀਂ ਤੇ ਦੁਨੀਆ ਭਰ ਦੇ ਛੋਟੀ ਦੇ ਸੰਤ ਭਗਤ ਉਹਨਾਂ ਬਾਰੇ ਕਹਿਣਾ ਪਵੇਗਾ ਇਹ ਹਿਰਦੇ ਦੇ ਤਲ ਤੇ ਜੀ ਰਹੇ ਨੇ ਬੁੱਧੀ ਦਾ ਪ੍ਰਯੋਗ ਕਰਦੇ ਨੇ ਪਰ ਜੀਵਨ ਦਾ ਕੇਂਦਰ ਹਿਰਦਾ ਹੈ ਵਪਾਰੀ ਆਮ ਦੁਨੀਆਦਾਰ ਬੰਦਾ ਬੌਧਿਕ ਤਲ ਤੇ ਜੀਉਂਦਾ ਹੈ ਵਿਚਾਰਾਂ ਦੇ ਤਲ ਤੇ ਜੀਉਂਦਾ ਹੈ ਸ਼ਰਦਾ ਦਾ ਤੇ ਐਵੇਂ ਕਦੀ ਕਦੀ ਆਪਣੀ ਗਰਜ਼ ਦੀ ਪੂਰਤੀ ਲਈ ਲੇ ਇਸਤਮਾਲ ਕਰਦਾ ਹੈ ਵਰਤੋਂ ਕਰਦਾ ਹੈ ਔਰ ਇਸ ਤਰੀਕੇ ਨਾਲ ਸ਼ਰਦਾ ਵੀ ਅਪਵਿੱਤਰ ਹੋ ਜਾਂਦੀ ਹੈ ਇਸ ਤਰੀਕੇ ਨਾਲ ਉਹ ਪਹਿਨ ਵੀ धुੰਡਲਾ ਤੇ ਮਹਿਲਾ ਹੁੰਦਾ ਹੈ ਤੋਂ ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ ਮੈਂ ਤੇ ਇੰਜ ਤੜਪਦਾ ਹੇ ਪ੍ਰਭੂ ਤੇਰੇ ਵਿਛੋੜੇ ਚ ਦੇ ਵਿਛੋੜਾ ਉਦੋਂ ਹੀ ਆਉਂਦਾ ਹੈ ਜਦ ਪ੍ਰੇਮ ਮਧਮ ਪੈਂਦਾ ਹੈ ਜਦ ਸ਼ਰਧਾ ਛीण ਆਉਂਦੀ ਹੈ ਜਦ ਕਿਦਰੇ ਭਾਵਨਾ ਨੂੰ ਛੱਟ ਲੱਗਦੀ ਹੈ ਜਦ ਕਿਦਰੇ ਵਿਸ਼ਵਾਸ ਕਮਜ਼ੋਰ ਹੁੰਦਾ ਹੈ ਉਦੋਂ ਰਸ ਆਨੰਦ ਔਰ ਸਕੂਨ ਵੀ ਇੱਕ ਪਾਸੇ ਹੋ ਜਾਂਦਾ ਹੈ ਤੋਂ ਤੜਪਣਾ ਤੇ ਕੁਦਰਤੀ ਗੱਲ ਹੈ ਸ਼ੁਰੂ ਹੋਵੇਗੀ ਮੋਹ ਲਾਗ ਤੇ ਤਾਲਾ ਬੇਲੀ ਬਛਰੇ ਬਿਨ ਗਾਏ अकेਲੀ ਇਤਨਾ ਭਾਵਪੂਰਤ ਜੀਵਨ ਬਤੀਤ ਕਰਨ ਵਾਲੇ ਨੇ श्री नामदेव जी महाराज सिर्फ आप ਦੇ ਅੰਦਰ ਭਾਵਨਾ ਹੀ ਪ੍ਰਧਾਨ ਨਹੀਂ ਬਲਕਿ ਆਪ ਦੇ ਕੋਲ ਵਿਚਾਰ ਵੀ ਨੇ ਐਸਾ ਨਾ ਸਮਝ ਲਿਆ ਜਾਏ ਕਿ ਭਗਤ ਵਿਚਾਰ ਬਿਲਕੁਲ ਨਹੀਂ ਰੱਖਦੇ ਨਹੀਂ ਉਹਨਾਂ ਦੇ ਜੀਵਨ ਦਾ ਕੇਂਦਰ ਤੇ ਸ਼ਰਧਾ ਹੈ ਉਹਨਾਂ ਦੇ ਵਰਤਨ ਬਲੇਵੇ ਦੇ ਵਿੱਚ ਵਿਚਾਰ ਨੇ ਉਹ ਵਸਤੂ ਨੂੰ ਸਮਝਦੇ ਨੇ ਵਿਚਾਰ ਨਾਲ ਜੁੜਦੇ ਨੇ ਭਾਵਨਾ ਨਾਲ ਪਰਮਾਤਮਾ ਦਾ ਥੋੜਾ ਬਹੁਤ ਬੋਧ ਹਾਸਲ ਕਰਕੇ ਜੈਸੇ ਉਹ ਪ੍ਰਭੂ ਨਾਲ ਭਾਵ ਕਰਕੇ ਜੁੜਦੇ ਨੇ ਉਹ ਪ੍ਰਮਾਤਮਾ ਦੀ ਬਹੁਤ ਵੱਡੀ ਸੂਝ ਭਗਤਾਂ ਦੇ ਕੋਲ ਆਉਂਦੀ ਏ ਭਾਵੇਂ ਆਮ ਦਾਰਸ਼ਨਿਕ ਫਿਲਾਸਫਰ ਬਹੁਤ ਕੁਝ ਪੜਿਆ ਲਿਖਿਆ ਹੋਵੇ ਤਾਂ ਵੀ ਉਹ ਤਨੂੰ ਸੂਝ ਨਹੀਂ ਰੱਖੇਗਾ ਜਿੰਨੀ ਕਿ ਭਗਤ ਕੋਲ ਹੈ ਇੱਕ ਅਨਪੜ ਭਗਤ ਕੋਲ ਵੀ ਜਿੰਨਾ ਪ੍ਰਮਾਤਮਾ ਦਾ ਗਿਆਨ ਹੈ ਉਤਨਾ ਚੋਟੀ ਦੇ ਪੜੇ ਲਿਖੇ ਕੋਲ ਵੀ ਨਹੀਂ ਹੋਵੇਗਾ ਕਿਉਂਕਿ ਭਗਤ ਤੇ ਜੁੜਿਆ ਹੈ ਭਗਤ ਨੇ ਤੇ ਰਸ ਮਾਣਿਆ ਹੈ भक्त ਨੂੰ ਤੇ ਉਸ ਦੀ ਹੋਂਦ ਦਾ ਪੂਰਨ ਤੌਰ ਤੇ ਪਤਾ ਹੈ ਕਿਉਂਕਿ ਉਹ ਜੁੜਿਆ ਹੋਇਆ ਹੈ ਤੇ ਫਿਲਾਸਫਰ ਦਾਰਸ਼ਨਿਕ ਵਿਚਾਰ ਉਹ ਤੇ ਸਿਰਫ ਵਿਚਾਰ ਕਰ ਲਿਆ ਹੈ ਉਹ ਤੇ ਸਿਰਫ ਵਿਚਾਰਾਂ ਦੇ ਤਲ ਤੇ ਜੀ ਰਿਹਾ ਹੈ ਇਸ ਵਾਸਤੇ ਭਗਤਾ ਨੇ ਐਸਾ ਆਖਿਆ ਵੀ ਹੈ ਭਗਤ ਸ਼ਰਮੌਰ श्री रविदास जी महाराज ਕਹਿੰਨੇ ਪੜੀਏ ਗੁਣੀਏ ਨਾਮ ਸਭ ਸੁਣੀਏ ਅਨਭਵ ਭਾਵ ਨ ਤਰਸੇ ਲੋਹਾ ਕੰਚਨ ਰੰਡ ਹੋਏ ਕੈਸੇ ਜੋ پارਸ ਨਹ ਪਰਸੇ ਸ਼੍ਰੀ ਕਬੀਰ ਜੀ ਮਹਾਰਾਜਾ ਵੇ ਐਸਾ ਕਹਿਣਾ ਹਰ ਜਸ ਸੁਨੇ ਨਾ ਹਰ ਗੁਣ ਗਾਵੇ ਬਾਤਨ ਹੀ ਅਸਮਾਨ ਗਿਰਾਵੇ ਐਸੇ ਲੋਗਨ ਸੰਗ ਕਿਆ ਕਹੀਏ ਜੋ ਪ੍ਰਭ ਕੀਏ ਭਗਤ ਤੇ ਬਾਝ ਤਿੰਨ ਤੇ ਸਦਾ ਡਰਾਣੇ ਰਹੀ ਇਹ ਭਗਤ ਵਿਚਾਰਾਂ ਦਾ ਤੇ ਸਿਰਫ ਪ੍ਰਯੋਗ ਕਰਦੇ ਨੇ ਜੀਵ ਲੈਨੇ ਹਿਰਦੇ ਦੇ ਤਲ ਤੇ ਭਾਵਨਾ ਦੇ ਤਲ ਤੇ ਔਰ ਜਦ ਭਾਵਨਾ ਕਰਕੇ ਪ੍ਰਭੂ ਨਾਲ ਜੁੜਦੇ ਨੇ ਤੋਂ ਇਹਨਾਂ ਦੇ ਅੰਦਰੋਂ ਜੋ ਗੀਤ ਫੁੱਟਦੇ ਨੇ ਜੋ ਗਿਆਨ ਫੁੱਟਦਾ ਹੈ ਉਹ ਇਸ ਤਰ੍ਹਾਂ ਹੈ ਜੈਸੇ ਕਿ ਪਹਾੜਾਂ ਦੇ ਚੋਂ ਕੋਈ ਝਰਨਾ ਵਗ ਤੁਰਿਆ ਹੈ। ਸ਼੍ਰੀ ਨਾਮਦੇਵ ਜੀ ਮਹਾਰਾਜ ਦੇ ਵਿਚਾਰ ਕਿੰਨੇ ਬੁਲੰਦ ਨੇ। ਗਿਆਨ ਕਿੰਨਾ ਮਹਾਨ ਹੈ। ਉਹਨਾਂ ਦੇ ਇੱਕ ਪਾਵਨ ਪਵਿੱਤਰ ਸ਼ਬਦ ਤੋਂ ਪਤਾ ਚੱਲਦਾ ਹੈ। ਆਮ ਗਾਥਾ ਔਰ ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਲਿਖੀ ਕਿ ਕੰਮ ਕਿਤੇ ਪਿਓ ਚਲਿਆ। ਨਾਮਦੇਵ ਨੂੰ ਆਕ ਸੁਣਾਇਆ। ਨਾਮਦੇਵ ਨੂੰ ਸਾਰੀ ਗੱਲ ਸੁਣਾ ਦਿੱਤੀ। ਠਾਕੁਰ ਦੀ ਸੇਵਾ ਕਰਨ ਘਰ ਵਿੱਚ ਮੂਰਤੀਆਂ ਰੱਖੀਆਂ ਸਨ ਤੇ ਨਾਮਦੇਵ ਨੂੰ ਕਹਿੰਦੇ ਨੇ ਤੂੰ ਅੰਮ੍ਰਿਤ ਵੇਲੇ ਉੱਠਣਾ ਹੈ। ਤੂੰ ਠਾਕੁਰਾ ਨੂੰ ਇਸ਼ਨਾਨ ਕਰਾਉਣ ਲਈ ਨਦੀ ਤੋਂ ਮਾਂਜੀ ਹੋਈ ਗਾਗਰ ਵਿੱਚ ਝੱਲ ਭਰ ਕੇ ਲਿਆਉਣਾ ਹੈ। ਪਵਿੱਤਰ ਗਾਗਰ ਵਿੱਚ ਜਲ ਭਰ ਕੇ ਲਿਆਉਣਾ ਹੈ ਤੇ ਠਾਕੁਰਾ ਨੂੰ ਇਸ਼ਨਾਨ ਕਰਾਣਾ ਹੈ। ਬਾਗੀਚੇ ਵਿੱਚ ਜਾ ਕੇ ਫੁੱਲ ਤੋੜਨੇ ਨੇ। ਬਗੀਆ ਦੇ ਵਿੱਚ ਜਾ ਕੇ ਤੇ ਤੋੜੇ ਹੋਏ ਫੁੱਲਾਂ ਦੀ ਮਾਲਾ ਬਣਾ ਕੇ ਠਾਕੁਰ ਦੇ ਗਲ ਵਿੱਚ ਪਾਣੀ ਹੈ ਸਿਰਫ ਇਤਨਾ ਹੀ ਨਹੀਂ ਘਰ ਵਿੱਚ ਜਿਹੜੀ ਕਪਿਲਾ ਗਊ ਹੈ ਉਸ ਦਾ ਦੁੱਧ ਚੋਕ ਹੈ ਤੂੰ ਠਾਕਰਾ ਨੂੰ ਪਿਲਾਣਾ ਹੈ ਇਹ ਸਾਰਾ ਕੰਮ ਜੋ ਉਹਨਾਂ ਦਾ ਪਿਤਾ ਨਿਤ ਕਰਦਾ ਸੀ ਕਿਉਂਕਿ ਅੱਜ ਕਿਦਰੇ ਬਾਹਰ ਕੰਮਕਾਰ ਲਈ ਜਾ ਰਿਹਾ ਹੈ ਤੂੰ ਨਾਮ ਦੇ ਉਹਨੂੰ ਕਹਿ ਦਿੱਤਾ ਹੈ ਜਿਤਨੇ ਚਿਰ ਤੱਕ ਮੈਂ ਨਾ ਆਵਾਂ ਏ ਸਾਰਾ ਪੂਜਾ ਇਹ ਸਾਰਾ ਅਰਚਾ ਵੰਦਨ ਤੋਂ ਕਰਨਾ ਹੈ ਅਮ੍ਰਿਤ ਵੇਲੇ ਬਣੇ ਹੋਏ ਰੋਜ਼ਾਨਾ ਦੇ ਸਵਾਭਾਵ ਮੁਤਾਬਕ ਆਪ ਉੱਠੇ ਨੇ ਬ੍ਰਹਮ ਮੂਰਤੀ ਚ ਗਾਗਰ ਪਿੱਤਲ ਦੀ ਸਿਰ ਤੇ ਰੱਖੀ ਹੈ ਨਦੀ ਦੇ ਤੱਟ ਤੇ ਗਏ ਨੇ ਗਾਗਰ ਖੂਬ ਮਾਂਜੀਏ ਇਸ਼ਨਾਨ ਕੀਤਾ ਹੈ ਗਾਗਰ ਨੂੰ ਭਰਿਆ ਤਾਂ ਆਪ ਦੀ ਦ੍ਰਿਸ਼ਟੀ ਜਲ ਜੰਤੂਆਂ ਤੇ ਪੈ ਗਈ ਮੱਛਲੀਆਂ ਤੇ ਪੈ ਗਈ ਕੁਝ ਮੈਂਡਕ ਸਨ ਉਹਨਾਂ ਤੇ ਪੈ ਗਈ ਕੁਝ ਕਛੂਏ ਸਨ ਉਹਨਾਂ ਤੇ ਪੈ ਗਈ ਆਪ ਦੇ ਅੰਦਰੋਂ ਅਮਰ ਗੀਤ ਦਾ ਝਰਨਾ ਇੰਜ ਫੁੱਟਿਆ ਆਨੇ ਲੈ ਕੁੰਭ ਭਰਾਈ ਲੈ ਉਦਕ ਠਾਕਰ ਕੋਈ ਇਸ਼ਨਾਨ ਕਰਉ ਪਰ 42 ਲੱਖ ਜੀਉ ਜਲ ਮੇ ਹੋਤੇ ਵਿਠਲ ਭੇਲਾ ਕਾਹੇ ਕਰਉ ਮਹਾਰਾਸ਼ਟਰ ਦੇ ਵਿੱਚ ਪ੍ਰਭੂ ਦਾ ਇੱਕ ਨਾਮ ਵਿਠਲ ਵੀ ਹੈ ਉਸੇ ਲਈ ਆਪ प्रयोग कर देने नाम बिठल नाम ਦਾ ਇੱਕ ਮੰਦਿਰ ਵੀ ਹੈ ਬਿਠਲ ਮੰਦਿਰ ਪੰਡਰਪੁਰ ਦੇ ਵਿੱਚ। ਔਰ ਉਹ ਤੀਰਥ ਹੈ ਔਰ ਬਹੁਤ ਵੱਡੀ ਪੂਰਨਮਾਸ਼ੀ ਵਾਲੇ ਦਿਨ ਭੀੜ ਰਹਿੰਦੀ ਹੈ। ਸ਼੍ਰੀ ਨਾਮਦੇਵ ਜੀ ਮਹਾਰਾਜ ਕਹਿੰਨ ਐ ਬਿਠਲ ਦਸ ਮੈਂ ਕੀ ਕਰਾਂ ਮੈਂ ਪਾਣੀ ਭਰਿਆ ਹੈ ਗਾਗਰ ਮਾਂਜੀ ਹੈ ਤੈਨੂੰ ਇਸ਼ਨਾਨ ਕਰਾਣਾ ਹੈ ਪਰ ਕਰਾਂ ਕਿ ਪਾਣੀ ਪਵਿੱਤਰ ਨਹੀਂ ਹੈ। ਕਿਉਂ? ਕਿ 42 ਲੱਖ ਜਉਨੀਆਂ ਤੇ ਆਖਰ ਪਾਣੀ ਦੇ ਚ ਨੇ ਤੇ ਉਹ ਸਾਰਾ ਕਿਰਿਆ ਕਰਮ ਪਾਣੀ ਦੇ ਚ ਹੀ ਕਰਦਿਆਂ ਨੇ ਜਨਮ ਉਹਨਾਂ ਦਾ ਪਾਣੀ ਦੇ ਚ ਜੀਵਨ ਉਹਨਾਂ ਦਾ ਪਾਣੀ ਦੇ ਚ ਮਰਨ ਉਹਨਾਂ ਦਾ ਪਾਣੀ ਦੇ ਚ ਸਾਰੀ ਕਿਰਿਆ ਪਾਣੀ ਦੇ ਚ ਔਰ ਇਹ ਕੁੱਲ ਮਖਲੂਕ ਦਾ ਅੱਧਾ ਹਿੱਸਾ ਪਾਣੀ ਦੇ ਚ ਹੈ ਪ੍ਰਾਣੇ ਸ਼ਾਸਤਰਾਂ ਦੀ ਗਣਨ ਦੇ ਮੁਤਾਬਕ 84 ਲੱਖ ਜਉਨੀਆਂ ਨੇ ਜਿਹਦੇ ਚੋਂ 42 ਲੱਖ ਜਲ ਦੇ ਚ ਨੇ 21 ਲੱਖ ਥਲ ਜੰਤੂ ਨੇ ਔਰ 21 ਲੱਖ ਨਭ ਜੰਤੂ ਨੇ ਆਕਾਸ਼ ਦੇ ਚ ਉੱਡਣ ਵਾਲੇ ਇਸ ਢੰਗ ਨਾਲ 84 ਲੱਖ ਦੀ ਗਿਣਤੀ ਕੀਤੀ ਗਈਏ ਪਰ ਇਹ ਅੱਧਾ ਜੀਵ ਮੰਡਲ ਸਾਰੇ ਦਾ ਸਾਰਾ ਪਾਣੀ ਦੇ ਚ ਹੈ ਤੋਂ ਨਾਮਦੇਵ ਕਹਿੰਦੇ ਨੇ ਜਦ ਜੀਵਨ ਪਾਣੀ ਦੇ ਚ ਹੈ ਜਨਮ ਪਾਣੀ ਦੇ ਚ ਹੈ ਮਰਨ ਪਾਣੀ ਦੇ ਚ ਹੈ ਇਹ ਪਾਣੀ ਪਵਿੱਤਰ ਨਹੀਂ ਹੋ ਸਕਦਾ ਹੈ ਇਹ ਤੇ ਅਪਵਿੱਤਰ ਹੈ ਹੇ ਪ੍ਰਭੂ ਮੈਂ ਇਸ ਜਲ ਦਾ ਤੈਨੂੰ ਇਸ਼ਨਾਨ ਨਹੀਂ ਕਰਾਣਾ ਖਾਲੀ ਗਾਗਰ ਲੈ ਕੇ ਆ ਗਏ ਔਰ ਸੋਚ ਰਹੇ ਨੇ ਅੱਜ ਠਾਕਰਾ ਨੂੰ ਇਸ਼ਨਾਨ ਨਹੀਂ ਕਰਾਣਾ ਪਾਣੀ ਤੇ ਅਪਵਿੱਤਰ ਹੈ ਤੇ ਇਹ ਤੇ ਠਾਕਰਾ ਨੂੰ ਅਪਵਿੱਤਰ ਕਰਨਾ ਹੋਵੇਗਾ ਪਰ ਇਹ ਸੋਚਣੀ ਆਪ ਦੇ ਅੰਦਰ ਜੋ ਫੁੱਟੀ ਹੈ ਗਾਲ ਬਣ 11 ਸਾਲ ਦੀ ਉਮਰ ਦੇ ਵਿੱਚ ਛੋਟੇ ਨੇ ਬੱਚੇ ਨੇ ਪਿਤਾ ਬਾੜ ਜਾ ਰਿਹਾ ਹੈ ਤੇ ਪੁੱਤਰ ਨੂੰ ਸਮਝਾਇਆ ਇਹ ਸਭ ਕੁਝ ਤੂੰ ਰੋਜ਼ ਕਰਨਾ ਪਰ ਇਸ ਮਾਸੂਮ ਬਾਲਕ ਦੇ ਧਾਰਮਿਕ ਸੰਸਕਾਰ ਇਤਨੇ ਪਰਬਲ ਨੇ ਤੇ ਬੁੱਧੀ ਇਤਨੀ ਉਜਵਲ ਹੈ ਆਪ ਕਹਿੰਦੇ ਨੇ ਨਹੀਂ ਕਿ ਜਲ ਤੇ ਅਪਵਿੱਤਰ ਹੈ ਤੇ ਅਪਵਿੱਤਰ ਜਲ ਦੇ ਨਾਲ हे ਪ੍ਰਭੂ ਮੈਂ ਤੈਨੂੰ ਇਸ਼ਨਾਨ ਕਰਾਵਾਂ ਤੇ ਕਿਵੇਂ ਕਰਾਵਾਂ ਛੋਟੀ ਜਿਹੀ ਟੋਕਰੀ ਲੈ ਕੇ ਆਪ ਬਗੀਆ ਵਿੱਚ ਗਏ ਫੁੱਲ ਤੋੜਨ ਲੱਗੇ ਨੇ ਤੇ ਫੁੱਲਾਂ ਦੇ ਉੱਤੇ ਮੰਡਲਾ ਰਹੇ ਨੇ ਭੌਰੇ तितਲੀਆਂ ਆਪ ਦੇਖਦੇ ਆਂ ਇੱਕਦਮ ਹੈਰਾਨ ਹੋਏ ਕਿ ਸ਼ਹਿਦ ਦੀਆਂ ਮੱਖੀਆਂ ਵੀ ਫੁੱਲਾਂ ਦੇ ਚੋਂ ਰਸ ਕੱਢ ਰਹੇ ਨੇ ਆਪ ਕਹਿੰਦੇ ਨੇ ਫੁੱਲ ਵੀ ਪਾਵਨ ਨਹੀਂ ਨੇ ਪਵਿੱਤਰ ਨਹੀਂ ਨੇ ਇਹਨਾਂ ਦਾ ਰਸ ਤੇ ਭੌਰੇ ਲੈ ਜਾਂਦੇ ਨੇ ਇਹਨਾਂ ਦੇ ਚੋਂ ਰਸ ਤੇ ਸ਼ਹਿਦ ਦੀਆਂ ਮੱਖੀਆਂ ਕੱਢ ਕੇ ਲੈ ਜਾਂਦੀਆਂ ਨੇ तितਲੀਆਂ ਕੱਢ ਕੇ ਲੈ ਜਾਂਦੀਆਂ ਨੇ ਲਿਆ ਜਾ ਇਹਨਾਂ ਫੁੱਲਾਂ ਦੀ ਮਾਲਾ ਪਰੋ ਕੇ ਹੇਠਾ ਕਰ ਮੈਂ ਤੇਰੇ ਗਲੇ ਕਿਸ ਤਰ੍ਹਾਂ ਪਾਵਾਂ ਜਦ ਕਿ ਇਹਨਾਂ ਫੁੱਲਾਂ ਦਾ ਇਸਤੇਮਾਲ ਭੌਰੇ ਪਹਿਲੇ ਹੀ ਕਰ ਲੈਂਦੇ ਨੇ तितਲੀਆਂ ਪਹਿਲੇ ਹੀ ਕਰ ਲੈਂਦੀਆਂ ਨੇ ਸ਼ਹਿਦ ਦੀਆਂ ਮੱਖੀਆਂ ਪਹਿਲੇ ਹੀ ਕਰ ਲੈਂਦੀਆਂ ਨੇ ਆਹ ਨੀਲੇ ਫੁੱਲ ਪਰੋਈ ਲੈ ਮਾਲਾ ਠਾਕਰ ਕੀ ਹੋਂ ਪੂਜ ਕਰੋਂ ਪਰ ਪਹਿਲੇ ਬਾਸ ਲਈ ਹੈ ਭੌਰੇ ਬੀਠਲ ਭੇਲਾ ਕਾਹੇ ਕਰੋਂ ਹੂ ਬੋ ਇਸ ਤਰ੍ਹਾਂ ਦਾ ਬਾਗ ਭਗਤ ਰਵਿਦਾਸ ਜੀ ਮਹਾਰਾਜ ਦਾ ਵੀ ਹੈ ਮਾਈ ਗੋਬਿੰਦ ਪੂਜਾ ਕਹਾਲੇ ਚਰਾਉ ਅਵਰ ਨਾਫੂਲ ਅਨੂਪ ਨਾ ਪਾਉ ਦੁੱਧ ਤਾਂ ਬਛਰੇ ਥਨੋ ਬਿੜਾਰਿਓ ਫੂਲ ਭਵਰ ਜਲ ਮੀਨ ਬਿਗਾਰਿਓ ਏ ਪ੍ਰਭੂ ਮੈਂ ਕਿਵੇਂ ਪਾਣੀ ਨਾਲ ਤੈਨੂੰ ਇਸ਼ਨਾਨ ਕਰਾਵਾਂ ਉਹ ਤੇ ਜਲ ਅਪਵਿੱਤਰ ਕਰ ਦਿੱਤਾ ਮੀਨ ਨੇ ਫੂਲ ਤੇ ਅਪਵਿੱਤਰ ਕਰ ਦਿਤੇ ਨੇ ਭੌਰਿਆਂ ਨੇ ਤਿਤਲੀਆਂ ਨੇ ਸ਼ਹਿਦ ਦੀਆਂ ਮੱਖੀਆਂ ਨੇ ਹੁਣ ਆਪਨੋ ਖਿਆਲ ਆਇਆ ਕਿ ਤੀਜਾ ਕਮ ਪਿਤਾ ਨੇ ਸੌਂਪਿਆ ਸੀ ਕਪਿਲਾ ਗਊ ਦਾ ਦੁੱਧ ਠਾਕਰਾ ਨੂੰ ਪਿਲਾਣਾ ਹੈ। ਤੋਂ ਆਪਣੀ ਮਾਤਾ ਨੂੰ ਆਖਿਆ ਗਊ ਚੋਦਿਓ ਦੁੱਧ ਚਾਹੀਦਾ ਹੈ। ਨਾਮਦੇਵ ਦੀ ਮਾਤਾ ਨੇ ਗਊ ਦਾ ਬਛੜਾ ਖੋਲਿਆ। ਬਛੜਾ ਥਣ ਚੋਂਗਣ ਲੱਗ ਪਿਆ ਤੇ ਨਾਮਦੇਵ ਜੀ ਮਹਾਰਾਜ ਆਪਣੀ ਮਾਂ ਨੂੰ ਕਹਿੰਦੇ ਨੇ ਪਹਿਲੇ ਇਹ ਬਛੜਾ ਦੁੱਧ ਪੀਏਗਾ। ਹਾਂ ਮੇਰੇ ਬੱਚੇ। ਪਹਿਲੇ ਬਛੜਾ ਦੁੱਧ ਪੀਏਗਾ ਤਾਂ ਹੀ ਗਊ ਦੁੱਧ ਦੇਂਦੀ ਹੈ। ਤੋ ਆਪ ਕਹਿ ਲਗੇ ਮਾਂ ਮੈਨੂੰ ਇਹ ਦੁੱਧ ਨਹੀਂ ਚਾਹੀਦਾ ਇਸ ਦੁੱਧ ਦਾ ਭੋਗ ਮੈਂ ਠਾਕਰਾ ਨੂੰ ਨਹੀਂ ਲਗਾਣਾ ਕਿਉਂ ਆ ਨੀ ਲੈ ਦੁੱਧ ਰਿਧਾਈ ਲੈ ਖੀਰਨ ਠਾਕਰ ਕੋ ਨਹਿ ਵੇਤ ਕਰੋਂ ਪਰ ਪਹਿਲੇ ਦੁੱਧ ਬਿਤਾਰਿਓ ਬਛਰੇ ਬਿਠਲ ਭੇਲਾ ਕਾਹੇ ਕਰੋਂ ਏ ਬਿਠਲ ਦਸਮੇ ਕੀ ਕਰਾ ਇਹ ਦੁੱਧ ਤੇ ਪਹਿਲੇ ਚੁੰਗ ਗਿਆ ਬਛੜਾ ਉਹਨੇ ਪਵਿੱਤਰ ਕਰ ਦਿੱਤਾ ਹੈ ਥਣਾਂ ਦੇ ਚ ਦੂਧ ਤ ਬਛਰੇ ਥਨੋਂ ਬਿਟਾਰਿਓ ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਆ ਨੀਲੇ ਦੂਧ ਰਿਧਾਈ ਲੈ ਥਾਕਰ ਕੋ ਨਹਿ ਵੇਤ ਕਰੋ ਪਰ ਪਹਿਲੇ ਦੂਧ ਬਿਟਾਰਿਓ ਬਛਰੇ ਬਿਠਲ ਭੇਲਾ ਕਾਹੇ ਕਰੂੰ ਇਹ ਬਿਠਲ ਦਸ ਮੈਂ ਕੀ ਕਰਾਂ ਦੁੱਧ ਤੇ ਅਪਵਿੱਤਰ ਹੋ ਗਿਆ ਇਹ ਤੇ ਪਹਿਲੇ ਬਛੜੇ ਨੇ ਪੀ ਲੇ ਤੇ ਮੈਂ ਤੇ ਤੈਨੂੰ ਪਹਿਲੇ ਭੋਗ ਲਵਾਣਾ ਸੀ ਪਰ ਇਹ ਤੇ ਬਛੜਾ ਹੀ ਪਹਿਲੇ ਭੋਗ ਲਾ ਗਿਆ ਹੈ ਔਰ ਥਣਾ ਦੇ ਚ ਹੀ ਝੂਠਾ ਕਰ ਗਿਆ ਤੇ ਮੈਂ ਇਸ ਦਾ ਭੋਗ ਲਵਾਵਾ ਤੇ ਕਿਵੇਂ ਲਵਾਵਾ ਅੱਜ ਪੂਜਾ ਨਹੀਂ ਹੋਈ ਅੱਜ ਠਾਕਰਾਂ ਦਾ ਇਸ਼ਨਾਨ ਨਹੀਂ ਹੋਇਆ ਅੱਜ ਠਾਕਰਾਂ ਦੇ ਅੱਗੋਂ ਦੁੱਧ ਨਹੀਂ ਰੱਖਿਆ ਗਿਆ ਦੁੱਧ ਨਹੀਂ ਪਿਲਾਇਆ ਗਿਆ ਆਪ ਬੈਠੇ ਨੇ ਸੋਚ ਦੇ ਚ ਪਿਤਾ ਨਾਰਾਜ਼ ਹੋਵੇਗਾ ਪਿਤਾ ਔਖਾ ਹੋਵੇਗਾ ਇਸ ਤਰ੍ਹਾਂ ਦੀਆਂ ਸੋਚਾਂ ਦੇ ਚ ਆਪ ਪਏ ਨੇ ਤੇ ਆਪ ਦੇ ਅੰਦਰੋਂ ਅਮਰ ਘੁਨੇ ਇੰਜ ਉੱਠੇ ਈ ਬੇ ਬੀਠਲ ਉਬੇ ਬੀਠਲ ਬੀਠਲ ਵਿੰਸ ਸੰਸਾਰ ਨਹੀਂ ਥਾਨ-ਥਨੰਤਰ ਪ੍ਰਣਵੇ ਨਾਮਾ ਪੂਰ ਰਹੋ ਤੂੰ ਸਰਬਮਹੀ हे ਪ੍ਰਭੂ ਜਦ ਮੈਂ ਸੋਚਿਆ ਕਿ ਤੈਨੂੰ ਇਸ਼ਨਾਨ ਕਰਾਵਾਂ ਤਾਂ ਤੂੰ ਮੱਛੀ ਹੋ ਕੇ ਪਹਿਲੇ ਆਪ ਹੀ ਜਲ ਵਿੱਚ ਇਸ਼ਨਾਨ ਕਰ ਰਿਹਾ ਮੈਂ ਤੈਨੂੰ ਕਿ ਇਸ਼ਨਾਨ ਕਰਾਵਾਂ ਹੈ ਪ੍ਰਭੂ ਜਦ ਮੈਂ ਤੈਨੂੰ ਸੋਚਿਆ ਤੇਰੇ ਬਾਰੇ ਸੋਚਿਆ ਕਿ ਇਸ਼ਨਾਨ ਕਰਾਵਾਂ ਤਾਂ ਇਹ ਵੀ ਵਿਚਾਰ ਪੈਦਾ ਹੋਇਆ ਇਸ਼ਨਾਨ ਤੇ ਉਸ ਨੂੰ ਕਰਾਇਆ ਜਾਂਦਾ ਜੋ ਮੈਲਾ ਹੋ ਜਾਏ। ਕੀ ਕਹੂੰ ਮੈਲਾ ਹੋ ਜਾਣਾ ਹੈ। ਸਾਬ ਕੈਨ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਹਮ ਮੈਲੇ ਤੂੰ ਉਜਲ ਕਰਤੇ ਹਮ ਨਿਰਗੁਣ ਪੌਂਦਾਤਾ ਤੂੰ ਤੇ ਉਜਲ ਹੈ ਤੂੰ ਤੇ ਪਾਵਨ ਹੈ ਤੂੰ ਤੇ ਪਵਿੱਤਰ ਹੈ ਮੈਲੇ ਦੇ ਅਸੀ ਹੋ ਜਾਂਦੇ ਹੈ ਸਾਡਾ ਤਨ ਮੈਲਾ ਸਾਡਾ ਮਨ ਮੈਲਾ ਹੈ ਪ੍ਰਭੂ ਤੂੰ ਤੇ ਨਿਰਮਲ ਹੈ ਤੂੰ ਤੇ ਸਵਚ ਹੈ ਤੂੰ ਤੇ ਪਾਵਨ ਹੈ ਤੂੰ ਤੇ অতি ਪਵਿੱਤਰ ਹੈ ਤੂੰ શ્રી ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਇਸਨਾਨ ਤੇ ਮੈਂ ਤੈਨੂੰ ਤਾਂ ਕਰਾਵਾਂ ਕਿ ਤੂੰ ਮੈਲਾ ਹੋਵੇ ਪਰ ਤੂੰ ਤੇ ਕਦੇ ਮੈਲਾ ਹੁੰਦਾ ਹੀ ਨਹੀਂ ਔਰ ਤੈਨੂੰ ਕੀ ਇਸ਼ਨਾਨ ਕਰਾਵਾਂ ਤੂੰ ਜਲ ਜੰਤੂ ਹੋ ਕੇ ਅੱਠੇ ਪੈਰ ਜਲ ਦੇ ਚ ਰਹਿ ਰਹੇ ਹੈਂ ਸਾਗਰਾਂ ਦੇ ਚ ਰਹਿ ਰਹੇ ਹੈਂ ਦਰਿਆਵਾਂ ਦੇ ਚ ਰਹਿ ਰਹੇ ਹੈਂ ਝੀਲਾਂ ਦੇ ਚ ਰਹਿ ਰਹੇ ਹੈਂ ਤੈਨੂੰ ਕੀ ਇਸ਼ਨਾਨ ਕਰਾਵਾਂ ਇੰਜ ਬ੍ਰਹਮ ਗਿਆਨ ਦਾ ਪੂਰਨ ਬੋਧ ਭਗਤ ਨਾਮਦੇਵ ਜੀ ਮਹਾਰਾਜ ਦੇ ਅੰਦਰੋਂ ਪੈਦਾ ਹੋਇਆ हे ਪ੍ਰਭੂ ਜਲ ਵਿੱਚ ਤੂੰ ਮੱਛੀ ਵਿੱਚ ਤੂੰ ਤੂੰ ਤੇ ਵਿਆਪਕ ਹੈ ਇਹ ਬੇਬੀਠਲ ਉਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਂ ਤਨੰਤਰ ਪ੍ਰਣਵੇ ਨਾਮਾ ਪੂਰ ਰਹੋ ਤੋ ਸਰਬਮਹੀ ਸ਼੍ਰੀ ਨਾਮਦੇਵ ਜੀ ਮਹਾਰਾਜ ਅਗਾ ਫੁੱਲਾਂ ਬਾਰੇ ਐਸਾ ਕਹਿੰਦੇ ਨੇ हे ਪ੍ਰਭੂ ਜਦ ਮੈਂ ਸੋਚਿਆ ਕਿ ਤੈਨੂੰ ਫੁੱਲਾਂ ਦੀ ਮਾਲਾ ਬਣਾ ਕੇ ਪਹਿਨਾਵਾਂ ਤੇ ਤੂੰ ਕਿਤਲੀ ਹੋ ਕੇ ਸ਼ੈਦ ਦੀ ਮੱਖੀ ਹੋ ਕੇ ਭੌਰਾ ਹੋ ਕੇ ਆਪ ਹੀ ਪਹਿਲੇ ਰਸ ਲੈ ਲੈਣਾ ਤੈਨੂੰ ਕੀ ਮੈਂ ਮਾਲਾ ਕਹਿਣਾ ਜਦ ਮੈਂ ਸੋਚਿਆ ਤੈਨੂੰ ਦੁੱਧ ਪਿਲਾਵਾ ਪਰ ਤੂੰ ਬਛੜਾ ਹੋ ਕੇ ਆਪ ਹੀ ਪਹਿਲੇ ਦੁੱਧ ਪੀ ਲੈਣਾ ਆਪੇ ਭੋਗ ਲਾ ਲੈਣਾ ਗਉ ਤੂੰ ਬਛੜਾ ਤੂੰ ਦੁੱਧ ਤੂੰ ਤੂੰ ਹੀ ਤੂੰ ਹੈ ਇਬੇ ਬੀਠਲ ਉਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ ਥਾਨ-ਥਨ ਅੰਤਰ ਪ੍ਰਣਵੇ ਨਾਮਾ ਪੂਰ ਰਹੋ ਤੂੰ ਸਰਬਮਹੀ ਇਥੋਂ ਐਸਾ ਵੀ ਪਤਾ ਚੱਲਦਾ ਹੈ ਕਿ શ્રી ਨਾਮਦੇਵ ਜੀ ਮਹਾਰਾਜ ਨਿਰਗੁਣ ਬ੍ਰਹਮ ਦੇ ਉਪਾਸ਼ਕ ਨੇ ਵਿਆਪਕ ਬ੍ਰਹਮ ਦੇ ਉਪਾਸ਼ਕ ਨੇ ਆਪ ਦੇ ਐਸੇ ਬੋਲ ਵੀ ਨੇ Hindu ਪੂਜੇ ਦੇਹੁਰਾ ਮੁਸਲਮਾਨ ਮਸਜਿਦ ਨਾਮੇ ਸੋਈ ਸੇਵਿਆ ਨਾ ਦੇਹੁਰਾ ਨਾ ਮਸਜਿਦ ਇੰਦੂ ਲੱਭਦਾ ਹੈ ਮੂਰਤੀਆਂ ਵਿੱਚ ਪ੍ਰਭੂ ਨੂੰ ਮੁਸਲਮਾਨ ਲੱਭਦਾ ਹੈ ਖਾਨਕਾਰੇ ਚੋਂ ਪਰ ਨਾਮਦੇਵ ਜੀ ਮਹਾਰਾਜ ਕੰਨਨ ਮੈਂ ਤੇ ਜਿੱਧਰ ਦੇਖਦਾ ਤੇਰੇ ਤੋਂ ਬਿਨਾ ਕੁਝ ਹੈ ਹੀ ਨਹੀਂ ਤੂੰ ਹੀ ਤੂੰ ਹੈ ਇਸ ਨੂੰ ਸ਼੍ਰੀ ਨੰਦ ਲਾਲ ਜੀ ਮਹਾਰਾਜ ਨੇ ਇੰਜ ਬਿਆਨ ਕੀਤਾ ਬ੍ਰਾਹਮਣ ਮੁਸ਼ਤਾਕ ਬੁੱਧ ਜ਼ਾਹਿਦ ਫਿਦਾਏ ਖਾਨ ਕਾ ਹਰ ਕੋ ਜਾ ਜਾ ਨੇ ਮੁਹੱਬਤ ਦੀਦਾਮ ਸਰਸ਼ਾਰਾਸਤ ਬ੍ਰਾਹਮਣ ਲੱਭਦਾ ਤੈਨੂੰ ਬੁੱਤਾਂ ਦੇ ਚੋਂ ਔਰ ਮੁਸਲਮ ਲੱਭਦਾ ਤੈਨੂੰ ਖਾਨਕਾਹ ਦੇ ਚੋਂ ਪਰ ਹਰ ਕੋ ਜਾ ਜਾ ਮੈਂ ਮੁਹੱਬਤ ਮੈਨੂੰ ਤੇ ਹਰ ਥਾਂ ਤੇ ਤੇਰੀ ਮੁਹੱਬਤ ਤੇਰਾ ਪਿਆਰ ਹੀ ਦਿਖਾਈ ਦਿੰਦਾ ਹੈ ਚਾਹੇ ਉਹ ਮੰਦਰ ਹੈ ਚਾਹੇ ਉਹ ਮਸਜਿਦ ਹੈ ਹਰ ਪਾਸੇ ਤੂੰ ਹੀ ਤੂੰ ਹੈ ਤੋ ਸ੍ਰੀ ਨਾਮਦੇਵ ਜੀ ਮਹਾਰਾਜ ਕਹਿੰਦੇ ਹਿੰਦੂ ਪੂਜੇ ਦੇਹੋਰਾ ਮੁਸਲਮਾਨ ਮਸੀਦ ਨਾਮੇ ਸੋਈ ਸੇਵਿਆ ਨਾ ਦੇਹੋਰਾ ਨਾ ਮਸੀਦ ਤੋ ਫਿਰ ਕਿੱਥੇ ਹੈ ਜੇ ਮੰਦਰ ਤੇ ਮਸਜਿਦ ਦੇ ਚ ਨਹੀਂ ਤੋ ਫਿਰ ਕਿੱਥੇ ਹੈ ਤੋ ਨਾਮਦੇਵ ਕਹਿੰਦੇ ਨੇ ਸਵੇ ਘਟ ਰਾਮ ਬੋਲੇ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ ਮੇਰਾ ਰਾਮ ਘਟ ਘਟ ਦੇ ਚ ਬੋਲ ਰੇ ਔਰ ਰਾਮ ਤੋ ਬਿਨਾ ਕੌਣ ਬੋਲ ਸਕਦਾ ਹੈ ਰਾਮ ਹੀ ਬੋਲ ਰਿਹਾ ਹੈ ਪਸ਼ੂਆਂ ਦੇ ਚ ਰਾਮ ਹੀ ਬੋਲ ਰਿਹਾ ਹੈ ਪੰਛੀਆਂ ਦੇ ਚ ਰਾਮ ਹੀ ਬੋਲ ਰਿਹਾ ਹੈ ਮਨੁੱਖਾਂ ਦੇ ਚ ਰਾਮ ਹੀ ਬੋਲ ਰਿਹਾ ਹੈ ਪਵਨ ਦੀ ਸ਼ਾਸ਼ਾਂ ਵਿੱਚ ਰਾਮ ਹੀ ਬੋਲ ਰਿਹਾ ਹੈ ਸਾਗਰ ਦੇ ਗਰਜਨ ਦੇ ਵਿੱਚ ਬਦਲਾਂ ਦੇ ਗਰਜਨ ਦੇ ਵਿੱਚ ਔਰ ਸਾਗਰੇ ਦੀ ਗਰਜਨ ਦੇ ਵਿੱਚ ਹੀ ਨਹੀਂ ਪ੍ਰਭੂ ਬੋਲ ਰਿਹਾ ਹੈ ਕੋਇਲ ਦੀ ਕੋਹ ਦੇ ਵਿੱਚ ਬੁਲਬੁਲਾ ਦੇ ਚੈ ਚਹਾਨ ਦੇ ਵਿੱਚ ਹੈ ਪ੍ਰਭੂ ਤੂੰ ਹੀ ਤੇ ਬੋਲ ਰਿਹਾ ਸਭ ਘਟ ਰਾਮ ਬੋਲੇ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਹੈ ਪ੍ਰਭੂ ਤੂੰ ਹੀ ਬੋਲ ਰਿਹਾ ਸਭ ਘਟ ਦੇ ਅੰਦਰ ਬੋਲ ਰਿਹਾ ਹੈ ਤੋ ਇਸ ਤਰ੍ਹਾਂ ਜੋ ਵਿਆਪਕ ਬ੍ਰਹਮ ਹੈ ਇਸ ਤਰ੍ਹਾਂ ਦਾ ਜੋ ਵਿਆਪਕ ਪਰਮਾਤਮਾ ਹੈ ਸ਼੍ਰੀ ਨਾਮਦੇਵ ਜੀ ਮਹਾਰਾਜ ਉਸਦੇ ਪੁਜਾਰੀ ਨੇ ਨਾਮਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ ਵਿੱਚ ਪ੍ਰਭੂ ਇੱਕ ਵਿਆਪਕ ਸਤਾ ਹੈ ਉਹ ਅਖੰਡ ਜੋਤੀ ਹੈ ਖੰਡਿਤ ਨਹੀਂ ਹੈ ਟੁਕੜਿਆਂ ਟੁਕੜਿਆਂ ਵਿੱਚ ਨਹੀਂ ਹੈ ਅਖੰਡ ਜੋਤੀ ਹੈ ਵਿਆਪਕ ਹੈ ਪਰ ਉਸ ਤੱਕ ਕਿਵੇਂ ਪਹੁੰਚੀ ਹੈ ਤੇ ਉਸ ਨੂੰ ਕਿਵੇਂ ਪ੍ਰਾਪਤ ਕਰੀਏ ਨਾਮਦੇਵ ਦੇ ਇਹ ਆਖਰੀ ਬੋਲੂ ਪਾਪ ਜੀ ਦੇ ਸਮਖਸ਼ ਬੇਟ ਕਰਾ। ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਫਰਮਾਨ ਜਿਉਂ ਜਲ ਮਾਂਝੇ ਮਾਛ ਲੋ ਮਾਰਗ ਵੇਖਣੋ ਨਾ ਜਾਈ। ਜਿਉਂ ਆਕਾਸ਼ੇ ਪੰਖੀ ਅਲੋ ਖੋਜ ਨਿਰਖੋ ਨਾ ਜਾਈ। ਉਸ ਪ੍ਰਭੂ ਨੂੰ ਕਿਵੇਂ ਤਲਾਸ਼ ਕਰੀਏ ਤੇ ਉਸ ਪ੍ਰਮਾਤਮਾ ਤੱਕ ਕਿਵੇਂ ਪਹੁੰਚੀਏ ਜੋ ਵਿਆਪਕ ਹੈ। ਕਿਵੇਂ ਪਹੁੰਚੀਏ? ਮਾਰਗ ਕੀ ਹੈ? ਆਖਰ ਰਸਤਾ ਕੀ ਹੈ? ਤੋਂ ਨਾਮਦੇਵ ਕਹਿੰਦੇ ਨੇ ਜਿਵੇਂ ਜਲ ਵਿੱਚ ਮੱਛੀ ਚੱਲਦੀ ਹੈ ਤੇ ਰਸਤਾ ਬਣਦਾ ਉੰਜ ਬਣਾ ਬਣਾਇਆ ਕੋਈ ਰਸਤਾ ਨਹੀਂ ਹੈ ਬਣਾ ਬਣਾਇਆ ਕੋਈ ਮਾਰਗ ਨਹੀਂ ਨੇ ਚੱਲਦਿਆਂ ਹੀ ਮਾਰਗ ਬਣਦਾ ਹੈ ਆਸਮਾਨ ਦੇਤੇ ਬਣੇ ਬੜਾਈ ਕੋਈ ਸੜਕ ਨਹੀਂ ਹੈ ਪੰਛੀ ਉੱਡਦਾ ਤੇ ਮਾਰਗ ਬਣਦਾ ਉੰਜ ਕੋਈ ਮਾਰਗ ਨਹੀਂ ਉੰਜ ਕੋਈ ਰਸਤਾ ਨਹੀਂ ਬਸ ਉੱਡਦਿਆਂ ਹੀ ਰਸਤਾ ਬਣਦਾ ਤੇ ਮੱਛੀ ਦੇ ਚੱਲਦਿਆਂ ਹੀ ਸਾਗਰ ਵਿੱਚ ਮਾਰਗ ਬਣਦਾ ਹੈ ਉnde ਕੋਈ ਮਾਰਗ ਨਹੀਂ ਮਨੁੱਖ ਜੈਸੇ ਜੈਸੇ RAM ਦਾ ਰਟਨ ਕਰਨਾ ਆਰੰਭ ਕਰ ਦਿੰਦਾ ਹੈ RAM ਦਾ ਮਾਰਗ ਬਣਨਾ ਵੀ ਸ਼ੁਰੂ ਹੋ ਜਾਂਦਾ ਹੈ ਗੁਰੂ ਗੁਰੂ ਦੀ ਆਰਾਧਨਾ ਜੈਸੇ ਮਨੁੱਖ ਆਰੰਭ ਕਰ ਦਿੰਦਾ ਹੈ ਗੁਰੂ ਗੁਰੂ ਦਾ ਨਾਮ ਲੈਣਾ ਜਦ ਸ਼ੁਰੂ ਕਰ ਜਾਂਦਾ ਹੈ ਤੋਂ ਗੁਰੂ ਦਾ ਮਾਰਗ ਵੀ ਬਣਨਾ ਨਾਲ ਸ਼ੁਰੂ ਹੋ ਜਾਂਦਾ ਹੈ ਬਣਾ ਬਣਾਇਆ ਮਾਰਗ ਨਹੀਂ ਹੈ ਇੱਥੇ ਜਪਦਿਆਂ ਮਾਰਗ ਬਣੇਗਾ ਇੱਥੇ ਨਾਮ ਉਚਾਰਨ ਕਰਦਿਆਂ ਹੀ ਮਾਰਗ ਬਣੇਗਾ ਜ਼ਮੀਨ ਦੇ ਉੱਤੇ ਸਾਨੂੰ ਬਣੀਆਂ ਬੜਾਈਆਂ ਸੜਕਾਂ ਮਿਲ ਸਕਦੀਆਂ ਚੱਲਣਾ ਸਾਨੂੰ ਪੈਂਦਾ ਹੈ ਸੜਕ ਨਹੀਂ ਬਣਾਣੀ ਪੈਂਦੀ ਪਰ ਇੱਥੇ ਅਧਿਆਤਮਿਕ ਮੰਡਲ ਦੇ ਵਿੱਚ ਤੇ ਐਸਾ ਹੈ ਕਿ ਅਸੀਂ ਜਦ ਚਲਾ ਗਏ ਤਾਂ ਚਲਦਿਆਂ ਹੀ ਸੜਕ ਬਣੇਗੀ ਜਿਵੇਂ ਇਸੀ ਧਰਤੀ ਤੇ ਵੀ ਕਈ ਦਫਾ ਦੇਖਨੇ ਆ ਕਿ ਲਗਾਤਾਰ ਬਨੁਕ ਕਿਸੇ ਇੱਕ ਥਾਂ ਤੋਂ ਲੰਘਣ ਤੋਂ ਆਪਣੇ ਆਪ ਪगडंडी ਬਣ ਜਾਂਦੀ ਇੱਕ ਰੇਖਾ ਬਣ ਜਾਂਦੀ ਹੈ ਇੱਕ ਮਾਰਗ ਬਣ ਜਾਂਦਾ ਹੈ ਅਧਿਆਤਮਿਕ ਮੰਡਲ ਦੇ ਵਿੱਚ ਐਸਾ ਹੈ ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦਈਏ بس ਆਰੰਭ ਕਰਦੇ ਆਂ ਹੀ ਮਾਰਗ ਬਣਦਾ ਹੈ ਜੈਸੇ ਮੱਛੀ ਚਲੇ ਤੋ ਰਸਤਾ ਬਣਦਾ ਉੰਜ ਕੋਈ ਰਸਤਾ ਨਹੀਂ ਇੱਥੇ ਇੰਜ ਪਹੁੰਚਣਾ ਹੈ ਪ੍ਰਵਾਤਮਾ ਤੱਕ ਜਿਵੇਂ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਦੀ ਹੈ ਜਿਵੇਂ ਪੰਛੀ ਇੱਕ ਥਾਂ ਤੋਂ ਦੂਸਰੇ ਥਾਂ ਤੱਕ ਪਹੁੰਚਦਾ ਹੈ ਇਸ ਨੂੰ ਖੋਲਿਆ ਹੈ ਪਰਮ ਦਾਰਸ਼ਨਿਕ ਸੰਤ ਗੁਰੂ ਘਰ ਦੇ ਵੇਦ ਵ્યાਸ ਭਾਈ ਗੁਰਦਾਸ ਗੁਰਮੁਖ ਖੋਜ ਅਗੰਮ ਹੈ ਜਿਉਂ ਜਲ ਅੰਦਰ ਮੀਨ ਫਿਰੰਦਾ ਗੁਰਮੁਖ ਖੋਜ ਅਲਖ ਹੈ ਜਿਉਂ ਆਕਾਸ਼ੇ ਪੰਖ ਉਡੰਦਾ ਗੁਰਮੁਖ ਜਿਹੜਾ ਹੈ ਉਹ ਪ੍ਰਮਾਤਮਾ ਦੀ ਖੋਜ ਇਸ ਤਰ੍ਹਾਂ ਕਰ ਲੈਂਦਾ ਜਿਵੇਂ ਸਾਗਰ ਵਿੱਚ ਮੱਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚ ਜਾਂਦੀ ਏ ਜਿਵੇਂ ਪੰਛੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚ ਜਾਂਦਾ ਹੈ ਬਿਨਾਂ ਮਾਰਗ ਦੇ ਉੜਦਿਆਂ ਹੀ ਮਾਰਗ ਬਣਦਾ ਹੈ ਚਲਦਿਆਂ ਹੀ ਮਾਰਗ ਬਣਦਾ ਹੈ ਇਸ ਤਰ੍ਹਾਂ ਗੁਰੂ ਦਾ ਸਿੱਖ ਜਦ ਜਪਦਾ ਤੋ ਜਪਦਿਆਂ ਹੀ ਜਪਦਿਆਂ ਪ੍ਰਮਾਤਮਾ ਤੱਕ ਪਹੁੰਚ ਜਾਂਦਾ ਹੈ ਈਸ਼ਵਰ ਤੱਕ ਪਹੁੰਚ ਜਾਂਦਾ ਹੈ ਅਕਾਲ ਪੁਰਖ ਤੱਕ ਪਹੁੰਚ ਜਾਂਦਾ ਹੈ ਹੂ ਬਹੋ ਸ਼੍ਰੀ ਨਾਮਦੇਵ ਜੀ ਮਹਾਰਾਜ ਇਹੀ ਕੁਝ ਕਹਿ ਰਹੇ ਨੇ ਮਾਰਗ ਬਣਾ ਬਣਾਇਆ ਨਹੀਂ ਹੈ ਰਾਮ ਰਾਮ ਜਪਦਿਆਂ ਹੀ ਰਾਮ ਦਾ ਮਾਰਗ ਬਣੇਗਾ ਔਰ ਰਾਮ ਦੀ ਲਿੰਤਾ ਲਸ਼ੀਬ ਹੋਵੇਗੀ ਰਾਮ ਨਾਮ ਵਿੱਚ ਲੀਨ ਬਿਠਲ ਬਿਠਲ ਵਿੱਚ ਲੀਨ ਸ਼੍ਰੀ ਨਾਮਦੇਵ ਜੀ ਮਹਾਰਾਜ ਆਪਣੇ ਗੀਤਾਂ ਦੇ ਰਾਹੀਂ ਜਗਤ ਨੂੰ ਵਿੱਠਲ ਦੇ ਚ ਲੀਨ ਕਰਦੇ ਰਹੇ ਰਾਮ ਦੇ ਚ ਲੀਨ ਕਰਦੇ ਰਹੇ ਔਰ ਭਰਮਣ ਕਰਦਿਆਂ ਕਰਦਿਆਂ अनेका ਨੂੰ ਆਪ ਨੇ ਰਾਮ ਦੇ ਚ ਲੀਨ ਕੀਤਾ ਵਿੱਠਲ ਦੇ ਚ ਲੀਨ ਕੀਤਾ ਔਰ ਲੀਨ ਕਰਦਿਆਂ ਕਰਦਿਆਂ ਇੱਕ ਦਿਨ ਆਪ ਸਿਰਫ ਮਾਨਸਿਕ ਤੌਰ ਤੇ ਨਹੀਂ ਸਰੀਰਕ ਤੌਰ ਤੇ ਵੀ ਉਸ ਵਿੱਠਲ ਦੇ ਚ ਲੀਨ ਹੋ ਗਏ ਉਸ ਪ੍ਰਭੂ ਦੇ ਚ ਲੀਨ ਹੋ ਗਏ ਔਰ ਇਹ ਲੀਨਤਾ ਐਸੀ ਹੋਈ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਰਾਮ जोति जोतरली सम्पूर्ण थी, जो थी आहे